ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤਾਂ ਇੱਕ ਵੱਖਰੀ ਮਨੋਸਥਿਤੀ ਚੋਂ ਗੁਜ਼ਰ ਰਹੇ ਹਾਂ। ਪਿਛਲੇ 3-4 ਦਿਨ ਤੋਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੋ ਟਕਰਾਅ ਚੱਲ ਰਿਹਾ ਸੀ, ਜੋ ਮਨੁੱਖੀ ਜਾਨਾਂ ਜਾਂਦੀਆਂ ਰਹੀਆਂ ਨੇ, ਉਹਨੂੰ ਲੈ ਕੇ ਸਾਰਿਆਂ ਦੇ ਸਾਹ ਸੁੱਤੇ ਹੋਏ ਸਨ।
ਜੀ, ਹਾਲੇ ਵੀ ਸੁੱਤੇ ਹੋਏ ਨੇ।
ਬਿਲਕੁਲ। ਕੱਲ ਇਸ ਸਾਰੇ ਮਾਨਸਿਕ ਤਣਾਅ ਦੌਰਾਨ ਕੱਲ ਸ਼ਾਮੀ ਜਦੋਂ ਖਬਰ ਆਈ ਕਿ ਦੋਵੇਂ ਦੇਸ਼ ਗੋਲੀਬੰਦੀ ਲਈ ਸਹਿਮਤ ਹੋ ਗਏ ਹਨ, ਤਾਂ ਇੱਕ ਵਾਰੀ ਤਾਂ ਸਾਰਿਆਂ ਨੂੰ ਸੁੱਖ ਦਾ ਸਾਹ ਆਇਆ, ਪਰ ਦੇਰ ਸ਼ਾਮ ਫਿਰ ਖਬਰ ਆ ਗਈ ਕਿ ਪਾਕਿਸਤਾਨ ਨੇ ਇਸ ਗੋਲੀਬੰਦੀ ਦੀ ਉਲੰਘਣਾ ਕੀਤੀ ਹੈ।
ਜੀ, ਪਾਕਿਸਤਾਨ ਨੇ ਚਾਰ ਸੂਬਿਆਂ ਦੇ ਵਿੱਚ ਗੋਲੀਬੰਦੀ ਦੀ ਉਲੰਘਣਾ ਕੀਤੀ। ਇਹ ਸੂਬੇ ਨੇ ਪੰਜਾਬ, ਜੰਮੂ ਕਸ਼ਮੀਰ, ਰਾਜਸਥਾਨ ਅਤੇ ਗੁਜਰਾਤ। ਪਰ ਸਾਡੀ ਭਾਰਤੀ ਫੌਜ ਨੂੰ ਸਲਾਮ ਹੈ ਜਿਸ ਨੇ ਇਹ ਸਾਰੇ ਹਮਲੇ ਨਾਕਾਮ ਕਰ ਦਿੱਤੇ ਤੇ ਅਸੀਂ ਸਾਰੇ ਸੁੱਖੀ ਸਾਂਦੀ ਅੱਜ ਇੱਥੇ ਬੈਠੇ ਹਾਂ ਆਪੋ ਆਪਣੇ ਪਰਿਵਾਰਾਂ ਦੇ ਵਿੱਚ।
ਰਵਨੀਤ, ਸੱਚਮੁੱਚ ਹੀ ਭਾਰਤੀ ਫੌਜ ਦੀ ਦਲੇਰੀ ਅਤੇ ਉਸ ਦੇ ਜਜ਼ਬੇ ਨੂੰ ਸਲਾਮ, ਜਿਸ ਦਾ ਕੋਈ ਵੀ ਸਾਨੀ ਨਹੀਂ ਹੈ।
ਜੀ, ਪਰ ਜੰਗ ਜੋ ਵੀ ਹੋਵੇ ਆਮ ਲੋਕਾਂ ਲਈ ਤੇ
ਮਾੜੀ ਹੀ ਹੁੰਦੀ ਹੈ, ਬਿਲਕੁਲ ਮਾੜੀ ਹੀ ਹੁੰਦੀ ਹੈ। ਰਵਨੀਤ, ਤੁਹਾਨੂੰ ਯਾਦ ਹੋਵੇਗਾ ਸਾਡੇ ਉੱਘੇ ਪੰਜਾਬੀ ਸ਼ਾਇਰ ਸੁਰਜੀਤ ਪਾਤਰ ਅੱਜ ਤੋਂ ਠੀਕ 1 ਸਾਲ ਪਹਿਲੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ। ਉਹਨਾਂ ਦੀ ਜੰਗ ਦੇ ਬਾਰੇ ਇੱਕ ਬੜੀ ਖੂਬਸੂਰਤ ਕਵਿਤਾ ਹੈ, ਮੈਂ ਚਾਹੁੰਦੀ ਹਾਂ ਕਿ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ।
ਜ਼ਰੂਰ ਕਰਨੀ ਚਾਹੀਦੀ ਹੈ।
ਉਹ ਕੁਝ ਇਸ ਤਰ੍ਹਾਂ ਜੀ: ਟੁੱਟੀਆਂ ਵੰਗਾਂ ਦਾ ਤਾਜਰ ਕਰਦੇ ਨੇ ਵਪਾਰ ਵੀ, ਬਣਦੀਆਂ ਲਾਸ਼ਾਂ ਬੜੇ ਲੋਕਾਂ ਲਈ ਰੁਜ਼ਗਾਰ ਵੀ। ਜੰਗ ਹੈ ਸਾਡੇ ਲਈ ਮਾਤਮ, ਗਰੀਬੀ ਮਾਰ ਵੀ, ਜੰਗ ਹੈ ਨੇਤਾਗਿਰੀ ਹਾਕਮ ਲਈ ਤਿਉਹਾਰ ਵੀ। ਮੱਲ੍ਹਮ ਪੱਟੀ ਵੀ ਕਰੇਗਾ ਅਮਨ ਦਾ ਪ੍ਰਚਾਰ ਵੀ, ਵੇਚੇਗਾ ਦੋਹਾਂ ਧਿਰਾਂ ਨੂੰ ਪਰ ਉਹੀ ਹਥਿਆਰ ਵੀ। ਇੱਕ ਉਹਦੀ ਸਿਵਿਆਂ 'ਚ ਹੱਟੀ, ਦੂਸਰੀ ਕਬਰਾਂ 'ਚ ਹੈ, ਤੀਸਰੀ ਮੰਦਰ ਅਤੇ ਮਸਜਿਦ ਦੇ ਹੈ ਵਿਚਕਾਰ ਵੀ। ਜਿਉਂਦਿਆਂ ਲੋਕਾਂ ਦੇ ਮੁਸ਼ਕਿਲ ਮਸਲੇ ਟਾਲਣ ਵਾਸਤੇ ਪੱਟ ਕੇ ਕਬਰਾਂ ਉਠਾਏ ਜਾਣਗੇ ਮੁਰਦਾਰ ਵੀ। ਜੰਗ ਜਦ ਲੱਗਦੀ ਤਾਂ ਮਰਦੇ ਨਾ ਸਿਰਫ ਇਨਸਾਨ ਹੀ, ਜੰਗ ਜਦ ਲੱਗਦੀ ਤਾਂ ਮਰਦੇ ਨਾ ਸਿਰਫ ਇਨਸਾਨ ਹੀ, ਮਰਦੀ ਹੈ ਇਨਸਾਨੀਅਤ ਵੀ, ਦੋਸਤੀ ਵੀ, ਪਿਆਰ ਵੀ।
ਬਿਲਕੁਲ ਠੀਕ ਕਿਹਾ ਜੀ, ਤੇ ਉਹਨਾਂ ਨੇ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਕਿ ਜੰਗ ਕਿਉਂ ਲੱਗਦੀ ਹੈ, ਕਿਵੇਂ ਲੱਗਦੀ ਹੈ ਤੇ ਆਮ ਲੋਕਾਂ ਲਈ ਇਸ ਦੇ ਕੀ ਮਾਅਨੇ ਹੁੰਦੇ ਨੇ, ਕੀ ਸਿੱਟੇ ਨਿਕਲਦੇ ਨੇ।
ਆਮ ਲੋਕਾਂ ਲਈ ਤਾਂ ਜੰਗ ਹਮੇਸ਼ਾ ਹੀ ਦੁਖਦਾਈ ਹੁੰਦੀ ਹੈ, ਦੁੱਖ ਦੇਣ ਵਾਲੀ ਹੁੰਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਬਹੁਤ ਸਾਰੇ ਆਪਣੇ ਉਹਨਾਂ ਤੋਂ ਵਿਛੜ ਜਾਂਦੇ ਨੇ।
ਜੀ ਬਿਲਕੁਲ, ਤੇ ਅਸੀਂ ਹਮੇਸ਼ਾ ਆਸ ਕਰਦੇ ਹਾਂ ਕਿ ਸਾਡੇ ਸਭ ਦੇ ਆਪਣੇ ਸਹੀ ਸਲਾਮਤ ਰਹਿਣ ਤੇ
ਸੁਖੀ ਸਾਂਦੀ ਰਹਿਣ ਤੇ ਸਾਡੇ ਦੇਸ਼ ਦੇ ਫੌਜੀ ਵੀ ਦੇਸ਼ ਦੀ ਰਾਖੀ ਕਰਦਿਆਂ ਸਹੀ ਸਲਾਮਤ ਰਹਿਣ।
ਜੀ ਬਿਲਕੁਲ।
ਚਲੋ ਫਿਰ ਅੱਜ ਖਤਾਂ ਦਾ ਸਿਲਸਿਲਾ ਸ਼ੁਰੂ ਕਰੋ।
ਜੀ, ਪਹਿਲਾ ਖਤ ਰਾਜਪੁਰਾ ਟਾਊਨ ਤੋਂ ਯਸ਼ਪਾਲ ਮਾਨਵੀ ਦਾ ਹੈ। ਉਹਨਾਂ ਨੂੰ ਸੁਰਿੰਦਰ ਸਿੰਘ ਤੇਜ ਹੋਰਾਂ ਦਾ ਲੇਖ ਦੋਸਤੀ ਮੁੱਖ ਮੰਤਰੀ ਅਤੇ ਜਾਸੂਸ ਦੀ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲਾ ਜਾਪਿਆ। ਉਹਨਾਂ ਦਾ ਖਿਆਲ ਹੈ ਕਿ ਆਪਣੀ ਸਮਝ ਅਨੁਸਾਰ ਪੂਰੀ ਕਿਤਾਬ ਪੜ੍ਹ ਕੇ ਹਰ ਕੋਈ ਰਾਏ ਬਣਾ ਸਕਦਾ ਹੈ, ਪਰ ਸਮੇਂ ਤੇ ਹਿੰਮਤ ਦੀ ਘਾਟ ਕਾਰਨ ਜੇਕਰ ਇਹ ਸੰਭਵ ਨਾ ਹੋਵੇ ਤਾਂ ਅਜਿਹਾ ਲੇਖ ਭਰਪੂਰ ਜਾਣਕਾਰੀ ਵਾਲਾ ਸਾਬਤ ਹੁੰਦਾ ਹੈ।
ਰਵਨੀਤ, ਇਹ ਲੇਖ ਅਮਰਜੀਤ ਸਿੰਘ ਦੁੱਲਟ ਦੀ ਕਿਤਾਬ The Chief Minister and the Spy ਤੇ ਆਧਾਰਿਤ ਸੀ। ਇਸ ਵਿੱਚ ਦੁੱਲਟ ਹੋਰਾਂ ਨੇ ਫਾਰੂਕ ਅਬਦੁੱਲਾ, ਉਮਰ ਅਬਦੁੱਲਾ ਤੇ ਉਹਨਾਂ ਦੇ ਪਰਿਵਾਰ ਦੇ ਬਾਰੇ ਭਰਪੂਰ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਕਸ਼ਮੀਰ ਦੀ ਸਮੁੱਚੀ ਸਥਿਤੀ, ਉੱਥੋਂ ਦੀਆਂ ਹੋਰ ਅਹਿਮ ਰਾਜਸੀ ਸ਼ਖਸੀਅਤਾਂ ਬਾਰੇ ਵੀ ਜਾਣਕਾਰੀ ਦਿੱਤੀ ਹੈ।
ਮਾਨਵੀ ਹੋਰਾਂ ਨੇ ਆਪਣੇ ਖਤ 'ਚ ਇਹ ਵੀ ਲਿਖਿਆ ਹੈ ਕਿ ਲੇਖ ਦੇ ਆਖਰੀ ਪੈਰੇ ਵਿੱਚ ਦਰਜ ਇਹ ਸ਼ਬਦ ਭਾਰਤੀ ਮੁਸਲਮਾਨਾਂ ਲਈ ਗਿੱਦੜ ਸਿੰਗੀ ਦੇ ਬਰਾਬਰ ਨੇ ਕਿ ਫਾਰੂਕ 100% ਭਾਰਤੀ ਹੈ ਤੇ ਨਾਲ ਹੀ 100% ਕਸ਼ਮੀਰੀ।
ਮਾਨਵੀ ਹੋਰੀਂ ਸਾਡੇ ਲੋਕਾਂ ਦੀ ਮਾਨਸਿਕਤਾ ਦਾ ਜ਼ਿਕਰ ਵੀ ਕਰਦੇ ਨੇ। ਉਹ ਲਿਖਦੇ ਨੇ, ਸਾਡੇ ਲੋਕਾਂ ਦੀ ਮਾਨਸਿਕਤਾ ਦਾ ਆਪਾ ਵਿਰੋਧ ਦੇਖੋ। ਵਿਦੇਸ਼ਾਂ ਵਿੱਚ ਪੈਦਾ ਭਾਰਤੀ ਬੱਚਿਆਂ ਨੂੰ ਤਾਂ ਅਸੀਂ ਭਾਰਤੀ ਮੂਲ ਦੇ ਦੱਸਦੇ ਹਾਂ, ਪਰ ਇਸ ਦੇ ਉਲਟ ਆਪਣੇ ਹੀ ਦੇਸ਼ ਵਿੱਚ ਸਦੀਆਂ ਤੋਂ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਜੋ ਇਸ ਮਿੱਟੀ ਵਿੱਚ ਜੰਮੇ ਪਲੇ ਹਨ, ਉਹਨਾਂ ਨੂੰ ਬੇਗਾਨਾ ਮੰਨਦੇ ਹਾਂ।
ਹਾਂਜੀ, ਸਾਨੂੰ ਤਾਂ ਸਿੱਖਿਆ ਵੀ ਨਾ ਕੋ ਬੈਰੀ ਨਾਹਿ ਬੇਗਾਨਾ ਦੀ ਮਿਲੀ ਹੈ ਤੇ ਸਾਨੂੰ ਇਹ ਗੱਲ ਕਦੇ ਵੀ ਭੁਲਾਉਣੀ ਨਹੀਂ ਚਾਹੀਦੀ। ਤੇ ਅਗਲਾ ਖਤ ਚੰਡੀਗੜ੍ਹ ਤੋਂ ਸੁਰਿੰਦਰਪਾਲ ਹੋਰਾਂ ਦਾ ਹੈ।
ਜੀ।
ਉਹਨਾਂ ਨੂੰ ਜੋਤੀ ਮਲਹੋਤਰਾ ਹੋਰਾਂ ਦਾ ਲੇਖ ਪਾਕਿਸਤਾਨ ਜਿਹੀ ਸਮੱਸਿਆ ਨੂੰ ਕਿਵੇਂ ਹੱਲ ਕੀਤਾ ਜਾਵੇ ਚੰਗਾ ਲੱਗਿਆ। ਉਹਨਾਂ ਦਾ ਖਿਆਲ ਹੈ ਕਿ ਹੁਣ ਪਾਕਿਸਤਾਨ ਇੱਕ ਸਮੱਸਿਆ ਹੈ, ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਇਹ ਸਮੱਸਿਆ ਸਿਆਸੀ ਹੈ ਤੇ ਇਸ ਦਾ ਹੱਲ ਵੀ ਸਿਆਸੀ ਹੋ ਸਕਦਾ ਹੈ।
ਰਵਨੀਤ, 1947 ਵਿੱਚ ਦੇਸ਼ ਵੰਡ ਤੋਂ ਬਾਅਦ ਹੀ ਦੋਵਾਂ ਦੇਸ਼ਾਂ ਨੇ ਬਹੁਤ ਵਾਰੀ ਜੰਗਾਂ ਲੜੀਆਂ ਨੇ।
ਜੀ।
ਟਕਰਾਅ ਇਹਨਾਂ ਦੋਵਾਂ ਦੇਸ਼ਾਂ ਵਿੱਚ ਲਗਾਤਾਰ ਜਾਰੀ ਰਿਹਾ। ਇੰਨੀਆਂ ਜਾਨਾਂ ਗਵਾ ਕੇ ਮਨੁੱਖੀ, ਅਖੀਰ ਫਿਰ ਮਸਲਿਆਂ ਦਾ ਹੱਲ ਗੱਲਬਾਤ ਦੀ ਮੇਜ਼ ਤੇ ਹੀ ਆ ਕੇ ਹੁੰਦਾ ਹੈ। ਜੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਦੋਵਾਂ ਦੇਸ਼ਾਂ ਦੇ ਆਮ ਲੋਕ ਹਮੇਸ਼ਾ ਹੀ ਅਮਨ ਅਤੇ ਸ਼ਾਂਤੀ ਚਾਹੁੰਦੇ ਨੇ।
ਹਾਂਜੀ, ਮਰਹੂਮ ਸ਼ਾਇਰ ਸੁਰਜੀਤ ਪਾਤਰ ਦੀ ਹੀ ਇੱਕ ਹੋਰ ਰਚਨਾ ਇਸੇ ਭਾਵਨਾ ਨੂੰ ਜ਼ੁਬਾਨ ਦਿੰਦੀ ਹੈ। ਉਹ ਲਿਖਦੇ ਨੇ, ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਹਵਾਵਾਂ ਕੁਪੱਤੀਆਂ, ਉੱਠ ਜਗਾ ਦੇ ਮੋਮਬੱਤੀਆਂ। ਹਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਜ਼ਿੰਦਗੀ ਦੇ ਮਾਣ ਮੱਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਮੰਨਿਆ ਕਿ ਰਾਜ ਹਨੇਰੇ ਦਾ ਹਠੀਲਾ, ਪਰ ਅਜੇ ਜਿਉਂਦਾ ਏ ਕਿਰਨਾਂ ਦਾ ਕਬੀਲਾ। ਕਾਲਿਆਂ ਸਫ਼ਿਆਂ ਤੇ ਸਤਰਾਂ ਲਾਲ ਰਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ।
ਬਿਲਕੁਲ ਇਸੇ ਆਸ ਨਾਲ ਕਿ ਦੋਵਾਂ ਦੇਸ਼ਾਂ ਵਿਚਾਲੇ ਅਮਨ ਅਤੇ ਸ਼ਾਂਤੀ ਰਵੇ
ਤੇ ਸਾਡੇ ਸਾਰਿਆਂ ਦੇ ਮਨਾਂ 'ਚ ਇਹ ਅਮਨ ਸ਼ਾਂਤੀ ਦੀਆਂ ਮੋਮਬੱਤੀਆਂ ਲਟ ਲਟ ਬਲਦੀਆਂ ਰਹਿਣ।
ਰਵਨੀਤ, ਖਤਾਂ ਦੇ ਸਿਲਸਿਲੇ ਵਿੱਚ ਹੁਣ ਇੱਕ ਵਾਰੀ ਗੱਲ ਕਰਦੇ ਹਾਂ ਪ੍ਰੋਗਰਾਮ ਨੂੰ ਦਰਸ਼ਕਾਂ ਤੋਂ ਮਿਲ ਰਹੇ ਹੁੰਗਾਰੇ ਬਾਰੇ।
ਜੀ।
ਦਰਸ਼ਕ ਸਾਨੂੰ ਲਗਾਤਾਰ ਭਰਪੂਰ ਹੁੰਗਾਰਾ ਦੇ ਰਹੇ ਨੇ। ਸਾਰੇ ਦਰਸ਼ਕਾਂ ਦਾ ਇਸ ਦੇ ਲਈ ਬਹੁਤ-ਬਹੁਤ ਸ਼ੁਕਰੀਆ। ਪਿਛਲੀ ਵਾਰ ਅਸੀਂ ਆਪਣੀਆਂ ਭੈਣਾਂ ਦੇ ਨਾਂ ਲਏ ਸਨ, ਇਸ ਵਾਰੀ ਸਾਰੇ ਦਰਸ਼ਕਾਂ ਦੇ ਅਸੀਂ ਸਾਂਝੇ ਤੌਰ ਤੇ ਨਾਂ ਲੈਣੇ ਚਾਹੁੰਦੇ ਹਾਂ। ਮੈਂ ਕੁਝ ਦਰਸ਼ਕਾਂ ਦੇ ਨਾਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਇਹ ਕੋਈ ਗਿਣ ਮਿੱਥ ਕੇ ਨਾਂ ਨਹੀਂ ਅਸੀਂ ਲੈ ਰਹੇ, ਅਸੀਂ ਉੱਦਾਂ ਹੀ ਸਹਿਜ ਸੁਭਾਅ ਕੁਝ ਨਾਂ ਵਿੱਚੋਂ ਚੁੱਕੇ ਨੇ। ਤੁਸੀਂ ਸਾਨੂੰ ਇਸੇ ਤਰ੍ਹਾਂ ਹੁੰਗਾਰਾ ਦਿੰਦੇ ਰਹੋ, ਅਸੀਂ ਭਵਿੱਖ 'ਚ ਵੀ ਇੱਦਾਂ ਹੀ ਸਹਿਜ ਸੁਭਾਅ ਵਿੱਚੋਂ ਵਿੱਚੋਂ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਦੇ ਨਾਂ ਸਾਰਿਆਂ ਦੇ ਨਾਲ ਸਾਂਝੇ ਕਰਦੇ ਰਹਾਂਗੇ।
ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੇ ਨਾਂ ਲਏ ਜਾਣ, ਮਤਲਬ ਇੱਕ ਪ੍ਰੋਗਰਾਮ ਦੇ ਵਿੱਚ ਨਹੀਂ, ਅੱਗੇ ਸਾਰੇ ਜਿੰਨੇ ਵੀ ਪ੍ਰੋਗਰਾਮ ਆਉਣੇ ਨੇ ਉਹਨਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਨੁਮਾਇੰਦਗੀ ਮਿਲੇ।
ਲਓ ਜੀ, ਮੈਂ ਹੁਣ ਤੁਹਾਨੂੰ ਆਪਣੇ ਦਰਸ਼ਕਾਂ ਦੇ ਕੁਝ ਦੇ ਨਾਂ ਲੈਣਾ ਚਾਹੁੰਦੀ ਹਾਂ ਜੋ ਸਾਨੂੰ ਭਰਪੂਰ ਹੁੰਗਾਰਾ ਦੇ ਰਹੇ ਨੇ। ਇਹ ਦਰਸ਼ਕ ਨੇ ਜੀ ਡਾਕਟਰ ਕੁਲਵਿੰਦਰ ਗਿੱਲ, ਹਰਦੀਪ ਸਿੰਘ ਧਾਲੀਵਾਲ, ਕਰਮਜੀਤ ਸਕਰੋਲਾਪੁਰੀ, ਰਮੇਸ਼ਵਰ ਸਿੰਘ, ਸੁਰਿੰਦਰ ਚੌਹਾਨ, ਤਰਨਦੀਪ ਬਿਲਾਸਪੁਰ, ਲੱਖਾ ਗੁਰੂਸਰੀਆ, ਹਰਜੀਤ ਸਿੰਘ ਸੋਮਲ, ਮੰਗਤ ਜਿੰਦਲ, ਦੀਪਕ ਸ਼ਰਮਾ, ਸ਼ਕਤੀ ਕੌਸ਼ਲ, ਜੁਗਨੂ ਹਾਂਡਾ, ਪ੍ਰਗਟ ਸਿੰਘ ਸਤੌਜ, ਕੇਸੀ ਰੁਪਾਣਾ, ਨੀਰਜ ਨੀਤੂ, ਮੁਨੀਰ ਖਾਨ ਸ਼ੇਰਵਾਨੀ, ਰਮਨ ਮਿੱਤਲ, ਗੌਤਮ ਰਿਸ਼ੀ, ਸਮ੍ਰਿਤੀ ਸਿੰਘ, ਦਮਨਜੀਤ ਕੌਰ, ਮਨਪ੍ਰੀਤ ਕੌਰ, ਲਖਵਿੰਦਰ ਜੌਹਲ, ਜੀਤਾ ਪੁਰੇਵਾਲ, ਅਛਰੂ ਸਿੰਘ, ਹਰਮੇਲਪ੍ਰੀਤ, ਗੁਰਲਾਲ ਸਿੰਘ ਬੱਲੋ, ਸਵਰਨ ਟਹਿਣਾ, ਤ੍ਰਿਲੋਚਨ ਲੋਚੀ, ਪਾਲੀ ਇਕਬਾਲ। ਤੁਹਾਡਾ ਭਰਪੂਰ ਹੁੰਗਾਰੇ ਤੇ ਪਿਆਰ ਦੇ ਲਈ ਇੱਕ ਵਾਰੀ ਫੇਰ ਬਹੁਤ-ਬਹੁਤ ਸ਼ੁਕਰੀਆ।
ਅਗਲੀ ਚਿੱਠੀ ਪਟਿਆਲਾ ਦੇ ਸੋਗਲਪੁਰ ਤੋਂ ਆਈ ਹੈ ਜੀ।
ਜੀ।
ਓਮਕਾਰ ਸ਼ਰਮਾ ਨੇ ਇੱਕ ਖਬਰ ਦਾ ਜ਼ਿਕਰ ਕੀਤਾ ਹੈ।
ਉਹਨਾਂ ਨੇ ਲਿਖਿਆ ਹੈ ਕਿ ਪੰਜਾਬੀ ਟ੍ਰਿਬਿਊਨ 'ਚ ਇੱਕ ਖਬਰ ਪੜ੍ਹੀ ਜਿਸ ਮੁਤਾਬਕ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ 2 ਸਾਲਾਂ ਵਿੱਚ 13 ਕਰੋੜ ਔਰਤਾਂ ਨੇ ਮੁਫਤ ਸਫ਼ਰ ਦਾ ਲਾਭ ਲਿਆ। ਓਮਕਾਰ ਸ਼ਰਮਾ ਜੀ ਲਿਖਦੇ ਨੇ ਕਿ ਇਹ ਵੀ ਦੱਸਣਾ ਚਾਹੀਦਾ ਸੀ ਕਿ 2 ਸਾਲਾਂ ਵਿੱਚ ਸਪੈਸ਼ਲ ਇਨਫਰਾ ਸੈਸ ਫੰਡ ਕਿੰਨਾ ਇਕੱਠਾ ਕੀਤਾ ਤੇ ਇਹ ਸੈਸ ਫੰਡ ਰਜਿਸਟਰੀ ਬੈਨਾਮਾ ਤੇ ਬੈਂਕਾਂ ਤੋਂ ਕਰਜ਼ੇ ਲੈਣ ਤੇ ਵਸੂਲਿਆ ਜਾ ਰਿਹਾ ਹੈ।
ਰਵਨੀਤ, ਮੈਨੂੰ ਇਹ ਗੱਲ ਸਮਝ ਨਹੀਂ ਲੱਗੀ। ਸ਼ਾਇਦ ਉਹ ਇਹ ਕਹਿਣਾ ਚਾਹ ਰਹੇ ਨੇ ਕਿ 13 ਕਰੋੜ ਤਾਂ ਸਰਕਾਰ ਔਰਤਾਂ ਨੂੰ ਮੁਫਤ ਸਫ਼ਰ ਦੀ ਸਹੂਲਤ ਲਈ ਦੇ ਰਹੀ ਹੈ, ਪਰ ਨਾਲ ਮੈਨੂੰ ਸਮਝ ਨਹੀਂ ਲੱਗੀ, ਸ਼ਾਇਦ ਉਹ ਕਹਿਣਾ ਚਾਹ ਰਹੇ ਨੇ ਕਿ ਇਹ ਸੈਸ ਫੰਡ ਜਿਹੜਾ ਹੈ ਇਕੱਠਾ ਕਰਕੇ ਉਹਨਾਂ ਨੇ ਜ਼ਿਆਦਾ ਪੈਸਾ ਕਮਾਇਆ।
ਸ਼ਾਇਦ ਹੋ ਸਕਦਾ ਜੀ।
ਹੋ ਸਕਦਾ। ਖੈਰ, ਮੈਨੂੰ ਇਹਦੇ ਬਾਰੇ ਬਹੁਤਾ ਸਪਸ਼ਟ ਨਹੀਂ ਸਮਝ ਲੱਗੀ ਕਿ ਉਹ ਕੀ ਕਹਿਣਾ ਚਾਹ ਰਹੇ ਨੇ। ਪਰ ਖੈਰ, ਗੱਲ ਕਰਦੇ ਹਾਂ ਔਰਤਾਂ ਦੀ ਜਿਹੜੀ ਮੁਫਤ ਬੱਸ ਸਫ਼ਰ ਦੀ। ਕਈ ਵਾਰ ਇਹ ਹੁੰਦਾ ਹੈ ਰਵਨੀਤ ਕਿ ਮੁਫਤ ਬੱਸ ਸਫ਼ਰ ਦੀ ਸਹੂਲਤ ਤਾਂ ਸਰਕਾਰ ਨੇ ਦਿੱਤੀ ਹੈ, ਪਰ ਕਈ ਵਾਰੀ ਡਰਾਈਵਰ ਔਰਤਾਂ ਜਦੋਂ ਖੜੀਆਂ ਹੁੰਦੀਆਂ ਜ਼ਿਆਦਾ ਗਿਣਤੀ 'ਚ ਤਾਂ ਉੱਥੇ ਸਰਕਾਰੀ ਬੱਸ ਰੋਕਦੇ ਹੀ ਨਹੀਂ। ਤੇ ਕਈ ਵਾਰੀ ਇਹ ਵੀ ਹੁੰਦਾ ਕਿ ਜਦੋਂ ਉਹ ਬੱਸ 'ਚ ਸਵਾਰ ਹੋ ਜਾਂਦੀਆਂ ਨੇ ਤੇ ਕੰਡਕਟਰ ਵੀਰਾਂ ਵੱਲੋਂ ਉਹਨਾਂ ਦੇ ਨਾਲ ਸਹੀ ਵਿਵਹਾਰ ਨਹੀਂ ਕੀਤਾ ਜਾਂਦਾ।
ਤੇ ਇਸ ਦਾ ਇੱਕ ਹੋਰ ਪੱਖ ਵੀ ਹੈ ਕਿ ਜੇ ਕੋਈ ਔਰਤ, ਜਿਵੇਂ ਖਾਸ ਕਰਕੇ ਨੌਕਰੀਸ਼ੁਦਾ ਔਰਤਾਂ, ਤਾਂ ਉਹ ਜਦੋਂ ਕਦੇ ਪੈਸੇ ਦੇਣ ਕੇ ਕਿਰਾਏ ਦੇ, ਤਾਂ ਉਹ ਹੈਰਾਨ ਵੀ ਹੁੰਦੇ ਨੇ ਤੇ ਖੁਸ਼ ਵੀ ਹੁੰਦੇ ਨੇ।
ਨਹੀਂ, ਜਿਹੜੀਆਂ ਔਰਤਾਂ ਸਮਰੱਥ ਨੇ ਆਰਥਿਕ ਪੱਖੋਂ, ਉਹਨਾਂ ਨੂੰ ਆਪਣੀ ਟਿਕਟ ਲੈਣੀ ਚਾਹੀਦੀ ਹੈ। ਇਹ ਜਿਹੜੀ ਸਹੂਲਤ ਹੈ ਇਹ ਸਿਰਫ ਉਹਨਾਂ ਦੇ ਲਈ ਹੈ ਜਿਹੜੀਆਂ ਗਰੀਬ ਪਰਿਵਾਰ ਦੇ ਨਾਲ ਜੁੜੀਆਂ ਔਰਤਾਂ ਨੇ। ਚਾਹੇ ਸਰਕਾਰ ਨੇ ਕੋਈ ਇੱਦਾਂ ਫਰਕ ਨਹੀਂ ਕੀਤਾ, ਪਰ ਜਿਹੜੇ ਟਿਕਟ ਲੈ ਸਕਦੇ ਨੇ ਉਹਨਾਂ ਨੂੰ ਟਿਕਟ ਜ਼ਰੂਰ ਲੈਣੀ ਚਾਹੀਦੀ। ਹਾਂਜੀ, ਅਗਲਾ ਖਤ।
ਅਗਲਾ ਖਤ ਰਾਜਪੁਰਾ ਤੋਂ ਗੁਰਿੰਦਰਪਾਲ ਸਿੰਘ ਹੋਰਾਂ ਦਾ ਹੈ।
ਜੀ।
ਉਹਨਾਂ ਨੂੰ ਅਸ਼ਵਨੀ ਚਤਰਥ ਦਾ ਲੇਖ ਦੁਨੀਆ ਨੂੰ ਤਰੱਕੀ ਦੇ ਰਾਹ ਤੋਰਨ ਵਾਲਾ ਯੂਰਪ ਚੰਗਾ ਲੱਗਿਆ।
ਜੀ।
ਇਹ ਲੇਖ ਸਾਡੇ ਆਨਲਾਈਨ ਪੰਨੇ ਤੇ ਛਪਿਆ ਸੀ, ਦਸਤਕ ਦੇ ਪੰਨਾ ਨੰਬਰ 4 ਤੇ।
ਜੀ।
ਉਹਨਾਂ ਨੇ ਲਿਖਿਆ ਹੈ ਕਿ ਲੇਖਕ ਨੇ ਯੂਰਪ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਹੈ।
ਜੀ।
ਲੇਖਕ ਨੇ ਲਿਖਿਆ ਹੈ ਕਿ ਯੂਰਪ ਧਰਤੀ ਦਾ ਦੂਜਾ ਸਭ ਤੋਂ ਛੋਟਾ ਮਹਾਂਦੀਪ ਹੈ, ਜੋ ਉੱਤਰੀ ਅਰਧਗੋਲੇ ਵਿੱਚ ਸਥਿਤ ਹੈ ਤੇ ਲਗਭਗ 10 ਕਰੋੜ ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ।
ਇੱਥੇ ਇਹਨਾਂ ਨੇ ਮੇਰੇ ਖਿਆਲ ਜਿਹੜਾ ਹੈ ਨਾ ਯੂਰਪ ਬਾਰੇ ਕਾਫੀ ਜਾਣਕਾਰੀ ਦਿੱਤੀ ਹੈ ਲੇਖ ਦੇ ਵਿੱਚ।
ਹਾਂਜੀ।
ਹਾਂਜੀ, ਅੱਗੇ ਤੁਸੀਂ ਦੱਸ ਰਹੇ ਸੀ ਕਿ ਇੱਥੇ ਕਿੰਨੇ ਲੋਕ ਰਹਿੰਦੇ ਨੇ?
ਇੱਥੇ ਜੀ 15 ਕਰੋੜ ਦੇ ਕਰੀਬ ਲੋਕ ਵਸਦੇ ਨੇ।
ਹਾਂ, ਇਹਨਾਂ ਨੇ ਇਹ ਵੀ ਲਿਖਿਆ ਕਿ ਯੂਰਪ ਦੀ ਸਭਿਅਤਾ ਯੂਨਾਨ ਅਤੇ ਰੋਮ ਤੋਂ ਆਈ ਹੈ। ਇੱਥੇ ਚਾਨਣ ਦਾ ਯੁੱਗ ਤੇ ਉਦਯੋਗਿਕ ਕ੍ਰਾਂਤੀ ਆਈ। ਖੇਡਾਂ ਬਾਰੇ ਗੱਲ ਕਰਦੇ ਹਾਂ, ਉਹ ਦੱਸਦੇ ਨੇ ਯੂਰਪ ਵਿੱਚ ਫੁੱਟਬਾਲ ਅਤੇ ਟੈਨਿਸ ਹਰਮਨ ਪਿਆਰੀਆਂ ਖੇਡਾਂ ਹਨ। ਕੁਝ ਦੇਸ਼ਾਂ ਵਿੱਚ ਕ੍ਰਿਕਟ ਵੀ ਖੇਡੀ ਜਾਂਦੀ ਹੈ। ਵੱਡੇ ਸ਼ਹਿਰਾਂ ਦੇ ਵਿੱਚ London, Paris, Moscow, Berlin, Rome ਅਤੇ ਇਸਤਾਂਬੁਲ ਸ਼ਾਮਲ ਹਨ।
ਇਸਤਾਂਬੁਲ ਸਭ ਤੋਂ ਵੱਡਾ ਅਜਿਹਾ ਸ਼ਹਿਰ ਹੈ ਜੋ ਦੋਹਾਂ ਮਹਾਂਦੀਪਾਂ 'ਚ ਵੰਡਿਆ ਹੋਇਆ ਹੈ। ਹਾਂਜੀ ਰਵਨੀਤ, ਅਗਲਾ ਖਤ ਪੜ੍ਹੋ।
ਜੀ, ਅਗਲਾ ਖਤ ਚੰਡੀਗੜ੍ਹ ਤੋਂ ਗੁਰਮੇਲ ਸਿੱਧੂ ਹੋਰਾਂ ਦਾ ਹੈ।
ਜੀ।
ਉਹਨਾਂ ਨੂੰ ਰਸ਼ਪਿੰਦਰਪਾਲ ਕੌਰ ਹੋਰਾਂ ਦਾ ਮਿਡਲ ਸੁੱਚਾ ਰਾਹ ਬੜਾ ਪਸੰਦ ਆਇਆ।
ਜੀ।
ਉਹ ਕਹਿੰਦੇ ਨੇ ਕਿ ਰਸ਼ਪਿੰਦਰਪਾਲ ਕੌਰ ਦੀ ਦਾਦੀ ਮਾਂ ਦੇ ਬੋਲ, "ਧੀਏ, ਮੁਸ਼ਕਲ ਵਿੱਚ ਹੋਰਾਂ ਦੀ ਮਦਦ ਕਰਨਾ ਬੰਦਾ ਹੋਣ ਦੀ ਪਛਾਣ ਹੁੰਦੀ ਹੈ।" ਉਹ ਕਹਿੰਦੇ ਨੇ ਕਿ ਸੱਚਮੁੱਚ ਇਹ ਇੱਕ ਸਤਰ ਕਿਸੇ ਗ੍ਰੰਥ ਦੇ ਗਿਆਨ ਤੋਂ ਘੱਟ ਨਹੀਂ। ਚੰਗੇ ਕੰਮਾਂ ਲਈ ਬੋਰਡਾਂ ਦੀ ਲੋੜ ਨਹੀਂ ਹੁੰਦੀ ਤੇ ਇਹ ਸਤਰ ਵੀ ਆਪਣੇ ਆਪ 'ਚ ਸਬਰ, ਸੰਤੋਖ ਤੇ ਭਲਾਈ ਦਾ ਰਾਜ਼ ਛੁਪਾਈ ਬੈਠੀ ਹੈ।
ਬਿਲਕੁਲ ਰਵਨੀਤ, ਜਦੋਂ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਦਿਲ 'ਚ ਜੋ ਸਕੂਨ, ਤਸੱਲੀ ਮਿਲਦੀ ਹੈ, ਉਹ ਤੁਹਾਨੂੰ ਕਿਸੇ ਵੱਡੇ ਰੁਤਬੇ, ਪੋਜੀਸ਼ਨ, ਪੈਸੇ ਦੇ ਨਾਲ ਹਾਸਲ ਨਹੀਂ ਹੋ ਸਕਦੀ। ਉਹਦਾ ਸਕੂਨ ਹੀ ਇੱਕ ਵੱਖਰੀ ਕਿਸਮ ਦਾ ਹੁੰਦਾ ਹੈ। ਤੁਸੀਂ ਕਦੇ ਕਰਕੇ ਦੇਖੋ, ਕਿਸੇ ਦੀ ਮਦਦ ਕਰਕੇ ਦੇਖੋ ਤੇ ਫਿਰ ਆਪਣੇ ਮਨ ਦੀ ਜਿਹੜੀ ਹਾਲਤ ਹੈ ਉਹ ਮਹਿਸੂਸ ਕਰੋ। ਜਿਹੜੀ ਉਹ ਤੁਸੀਂ ਖੁਸ਼ੀ ਮਹਿਸੂਸ ਕਰੋਗੇ, ਉਹ ਤੁਸੀਂ ਹੋਰ ਕਿਸੇ ਗੱਲ 'ਚ ਮਹਿਸੂਸ ਨਹੀਂ ਕਰਦੇ। ਇਸੇ ਲੇਖ ਦੇ ਵਿੱਚ ਹੀ ਰਵਨੀਤ, ਇੱਕੋ ਸੁਰਜੀਤ ਪਾਤਰ ਹੋਰਾਂ ਦਾ ਜ਼ਿਕਰ ਕੀਤਾ ਗਿਆ ਹੈ। ਉਹਦੇ 'ਚ ਲਿਖਿਆ ਕਿ ਸੁਰਜੀਤ ਪਾਤਰ ਹੋਰਾਂ ਦੇ ਸ਼ਬਦ ਜਿਹੜੇ ਸੀ ਪਾਸ਼ ਯਾਦਗਾਰੀ ਲਾਇਬ੍ਰੇਰੀ ਦੇ ਉਦਘਾਟਨ ਵੇਲੇ, ਉਹ ਲਿਖਦੇ ਨੇ, ਪਾਤਰ ਹੋਰਾਂ ਨੇ ਕਿਹਾ, "ਉਦਘਾਟਨ ਸਮਾਰੋਹ 'ਚ ਬੁਲਾ ਕੇ ਮੇਰੇ ਤੇ ਅਹਿਸਾਨ ਕੀਤਾ ਗਿਆ ਹੈ। ਪੰਡਾਲ ਵਿੱਚ ਬੈਠੀਆਂ ਧੀਆਂ, ਮਾਵਾਂ ਤੇ ਮਾਪੇ ਮੇਰੇ ਕਵਿਤਾ ਦੀ ਸੁੱਚੀ ਭੋਇੰ ਹਨ।"
ਜੀ।
ਪਾਤਰ ਹੋਰਾਂ ਦੇ ਸ਼ਬਦ ਦੇਖੋ ਕਿੰਨੇ ਖੂਬਸੂਰਤ ਨੇ। ਅੱਜ ਉਹਨਾਂ ਦੀ ਬਰਸੀ ਵੀ ਹੈ, ਅਸੀਂ ਉਹਨਾਂ ਨੂੰ ਯਾਦ ਵੀ ਕਰ ਰਹੇ ਹਾਂ। ਸਾਡੀਆਂ ਚਿੱਠੀਆਂ 'ਚ ਵੀ ਬਾਰ-ਬਾਰ ਉਹਨਾਂ ਦਾ ਜ਼ਿਕਰ ਆ ਰਿਹਾ, ਸਹਿਜ ਸੁਭਾਅ ਹੀ ਹੈ ਇਹ।
ਜੀ, ਆਪ ਮੁਹਾਰੇ ਹੀ ਆ ਰਿਹਾ ਹੈ, ਮਤਲਬ ਇਹ ਕੋਈ ਉਚੇਚ ਨਹੀਂ ਕੀਤਾ ਗਿਆ।
ਹਾਂ, ਉਚੇਚ ਨਹੀਂ ਕੀਤਾ ਗਿਆ।
ਗੁਰਮੇਲ ਸਿੱਧੂ ਹੋਰੀਂ ਇਹ ਵੀ ਲਿਖਦੇ ਨੇ ਕਿ ਇਸ ਰਚਨਾ ਦੇ ਵਿੱਚ ਸ਼ਬਦਾਂ ਤੇ ਅਲੰਕਾਰਾਂ ਦੀ ਬੜੀ ਚੰਗੀ ਵਰਤੋਂ ਕੀਤੀ ਗਈ ਹੈ ਤੇ ਇਹ ਮਿਡਲ ਜੋ ਹੈ ਬੜਾ ਚੰਗਾ ਸੁਨੇਹਾ ਦੇ ਗਿਆ ਹੈ।
ਬਿਲਕੁਲ ਰਵਨੀਤ, ਸੁਨੇਹਾ ਇਹੀ ਹੈ ਕਿ ਸਾਨੂੰ ਇਖਲਾਕੀ ਫਰਜ਼ ਆਪਣਾ ਨਿਭਾਉਂਦਿਆਂ ਹੋਰਾਂ ਦੀ ਔਖ ਵੇਲੇ ਮਦਦ ਕਰਨੀ ਚਾਹੀਦੀ ਹੈ। ਰਵਨੀਤ, ਪ੍ਰੋਗਰਾਮ ਖਤਮ ਕਰਨ ਤੋਂ ਪਹਿਲਾਂ ਮੈਂ ਸਾਡੇ ਪਾਠਕ ਤੇ ਦਰਸ਼ਕ ਰਣਜੀਤ ਆਜ਼ਾਦ ਕਾਂਜਲਾ ਦੀ ਟਿੱਪਣੀ ਤੁਹਾਡੇ ਸਭ ਦੇ ਨਾਲ ਸਾਂਝਾ ਕਰਨੀ ਚਾਹੁੰਦੀ ਹਾਂ। ਉਹਨਾਂ ਨੇ ਕਮੈਂਟ ਬਾਕਸ ਦੇ ਵਿੱਚ ਸਾਡੇ ਲਈ ਕਮੈਂਟ ਲਿਖਿਆ ਹੈ, "ਪ੍ਰੋਗਰਾਮ ਸਾਨੂੰ ਵਧੀਆ ਲੱਗਦਾ ਹੈ, ਇਸ ਨੂੰ ਜਾਰੀ ਰੱਖੋ ਜੀ।" ਕਾਂਜਲਾ ਜੀ, ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਹੈ, ਇਸ ਦੇ ਲਈ ਸ਼ੁਕਰੀਆ। ਤੁਹਾਡੇ ਜਿਹੇ ਦਰਸ਼ਕਾਂ ਦੀ ਹੌਸਲਾ ਅਫਜ਼ਾਈ ਦੇ ਨਾਲ ਹੀ ਅਸੀਂ ਇਹ ਪ੍ਰੋਗਰਾਮ ਜਾਰੀ ਰੱਖ ਸਕੇ ਹਾਂ ਤੇ ਭਵਿੱਖ 'ਚ ਵੀ ਆਸ ਹੈ ਕਿ ਜਾਰੀ ਰੱਖਾਂਗੇ। ਤੇ ਇਸੇ ਨਾਲ ਹੀ ਰਵਨੀਤ, ਇਹਨਾਂ ਨੇ ਬੜੀ ਖੂਬਸੂਰਤ ਇੱਕ ਸਤਰ ਲਿਖੀ ਹੈ। ਉਹ ਲਿਖਦੇ ਨੇ, "ਇਹਦੇ ਨਾਲ ਮਾਂ ਬੋਲੀ ਦਾ ਵਿਹੜਾ ਹੋਰ ਮੋਕਲਾ ਹੋਵੇਗਾ, ਅਤੇ ਮਾਂ ਬੋਲੀ ਪ੍ਰਤੀ ਲੋਕਾਈ ਦਾ ਮੋਹ ਵੀ ਤਿਖੇਰਾ ਹੋਵੇਗਾ। ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਸਾਡੇ ਲਈ ਇਹ ਲਫ਼ਜ਼ ਲਿਖੇ ਨੇ ਤੇ ਸੱਚਮੁੱਚ ਹੀ ਆਪਣੀ ਮਾਂ ਬੋਲੀ ਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਤੇ ਮਾਂ ਬੋਲੀ ਬੋਲਣ ਵੇਲੇ ਜਿਹੜਾ ਤੁਹਾਡਾ ਆਤਮ ਵਿਸ਼ਵਾਸ ਤੁਹਾਨੂੰ ਹੋਣਾ ਚਾਹੀਦਾ, ਤੁਹਾਨੂੰ ਕੋਈ ਹੀਣ ਭਾਵਨਾ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਪੰਜਾਬੀ ਬੋਲ ਰਹੇ ਹੋ। ਤੁਸੀਂ ਮਾਣ ਨਾਲ ਬੋਲੋ ਪੰਜਾਬੀ, ਔਰ ਅਸੀਂ ਪੰਜਾਬੀ ਹਾਂ, ਪੰਜਾਬੀ ਹੋਣ ਤੇ ਸਾਨੂੰ ਮਾਣ ਹੋਣਾ ਚਾਹੀਦਾ।
ਅਸੀਂ ਜਾਣਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਮਾਂ ਬੋਲੀ ਨਾਲ ਹੱਦੋਂ ਵੱਧ ਤਿਉ ਹੈ ਤੇ ਇਹ ਵੀ ਆਸ ਕਰਦੇ ਹਾਂ ਕਿ ਸਾਡਾ ਪ੍ਰੋਗਰਾਮ ਇਸੇ ਤਰ੍ਹਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹਿਣਗੇ।
ਦਰਸ਼ਕੋ, ਉਮੀਦ ਹੈ ਤੁਸੀਂ ਇਸੇ ਤਰ੍ਹਾਂ ਸਾਨੂੰ ਹੁੰਗਾਰਾ ਦਿੰਦੇ ਰਹੋਗੇ। ਹੁਣ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ ਹੈ। ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੇ ਨਵੇਂ ਖਤਾਂ ਦੇ ਨਾਲ। ਸਾਨੂੰ ਖਤ ਲਿਖਣਾ ਨਾ ਭੁੱਲਿਓ। ਬਹੁਤ ਬਹੁਤ ਸ਼ੁਕਰੀਆ।